ਅਸੀਂ ਸਾਰੇ ਬੰਦ ਨਹੀਂ ਹੁੰਦੇ ਜੀ ਆਪਣੇ ਰੱਬ ਬਾਪੂ ਜੀ ਠੀਕ ਹੋ ਠੀਕ ਹੈ ਬਾਪੂ ਜੀ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਂ ਦੇਖੋ ਸੰਗਤ ਦੇ ਨਾਲ ਸਨੇਹਾ ਹਰੇ ਨਾਉਂਦੀ ਕੈਪੈਸਿਟੀ 'ਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਕੁ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਆ ਸਰਕਾਰ ਜਿੰਨੀ ਪਿੱਛੇ ਹਟੀ ਹੈ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ 111 ਨੇ ਜਨਰਲ ਨਵਾਰਤ ਸ਼ੁਰੂ ਕੀਤਾ ਉਹਨਾਂ ਦੀ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਭਿਆ ਸਰਕਾਰ ਨੂੰ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਨੂੰ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਤਰਨ ਨੂੰ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਛੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗਣਤੀ ਜਿੱਥੇ ਸੰਘਤ ਪਹੁੰਚੀ ਤਾਂ ਕਿ ਆਪਾਂ ਮੋਰਚਾ ਜਿੱਤ ਲਈ। ਬਾਬਾ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ। ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟ-ਘਟ ਖਾਣਾ ਸ਼ੁਰੂ ਕਰ ਲਿਆ ਜਾਵੇ, ਮੈਡੀਕਲ ਟ੍ਰੀਟਮੈਂਟ ਦੇ। ਆ ਕਿ ਤੁਸੀਂ ਤਕੜੇ ਹੋ ਕੇ 14 ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ। ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖੁਆਹੀ ਗੁਰੂ ਦੀ ਕਿਰਪਾ ਨਾਲ ਹੋਣਾ ਚਾਹੀਦਾ ਹੈ। ਰੋਟੀ ਨਾਲ ਜਾਂ ਟਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਤੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀਆਂ ਸਮੇ ਤਾਂ ਇੱਕ ਫੂਰਾ ਪਾਉਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਵਾ ਸਦਕਾ ਉਹਨਾਂ ਦੀ ਟੱਕੇ ਨਾਲ ਉਹਨਾਂ ਨੇ ਮੇਰੇ ਕੋਲ ਆ ਕਰਵਾਇਆ ਹੈ ਟਰੀਟਮੈਂਟ ਨਾਲ ਨਹੀਂ ਟਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਉਂ ਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਪਰਲ ਸੇਧ ਕਿਵੇਂ ਤੁਹਾਡੀ 14ਵੀਂ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰਮ ਫਿਰ ਜਿਹੇ ਜਾ ਹੋਇਆ ਉਹੋ ਜਿਹੇ ਨੂੰ ਲੈ ਜਾਣ ਨੂੰ ਠੀਕ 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 ਹੈ ਜੀ ਧੰਨਵਾਦ ਸਾਸਿ ਸਾਸਿ ਕਬੱਲ ਤੁਹਾਡੇ ਦੂਸਰੇ ਸਾਰੇ ਅਸੀਂ ਸਾਰੇ ਬੰਦ ਨਹੀਂ ਹੁੰਦੇ ਜੀ ਆਪਣੇ ਰੱਖਦੇ ਬਾਪੂ ਜੀ ਠੀਕ ਹੋ ਅਸੀਂ ਸਾਰੇ ਬੰਦ ਨਹੀਂ ਹੁੰਦੇ ਜੀ ਆਪਣੇ ਰੱਖਦੇ ਬਾਪੂ ਜੀ ਠੀਕ ਹੋ ਠੀਕ ਹੈ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਲ ਦੇਖੋ ਸੰਗਤ ਦੇ ਨਾਲ ਸਨੇਹਾ ਹਜੇ ਲਾਉਂਦੀ ਐਸਤੀ ਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਗਮੋਰਚੀ ਨੂੰ ਜਿੱਤ ਵੱਲ ਲੈ ਕੇ ਗਏ ਆ ਸਰਕਾਰ ਜਿੰਨੀ ਪਿੱਛੇ ਹਟੀ ਐ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਾਂ ਦੇਮਾਰ ਨੰਬਰ ਸ਼ੁਰੂ ਕੀਤਾ ਉਹਨਾਂ ਦੇ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸਾंभਿਆ ਸਰਕਾਰ ਨੇ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਇਸੀ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤੱਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤੱਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗੰਤੀ ਜਿੱਥੇ ਸੰਘਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ ਬਾਪੂ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੇ ਆ ਕਿ ਕਟੂਕਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟ੍ਰੀਟਮੈਂਟ ਦੇ ਆ ਕਿ ਤੁਸੀਂ ਤਕੜੇ ਹੋ ਕੇ 14ਵੀਂ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ ਸਰਕਾਰ ਦੇ ਸਾਹਮਣੇ ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗਰੂਪ ਦੀ ਕਿਰਪਾ ਨਾਲ ਹੋਣਾ ਚਾਹੀਦਾ ਰੋਟੀ ਨਾਲ ਜਾਂ ਟ੍ਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਤੇ ਟ੍ਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀਆਂ ਸੰਗਤਾਂ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਦੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਬਾਅ ਸਦਕਾ ਉਹਨਾਂ ਦੀ ਥੱਲੇ ਨਾਲ ਉਹਨਾਂ ਨੇ ਮੇਰੇ ਕੋਲ ਵਾਕ ਕਰਵਾਇਆ ਹੈ ਟ੍ਰੀਟਮੈਂਟ ਆਲਾ ਨਹੀਂ ਟ੍ਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਪਰ। ਸੇਰ ਕਿਵੇਂ ਤੁਹਾਡੀ 14ਵੀਂ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ। ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ। ਤਾਂ ਬਾਬਾ ਨਾਨਕ ਮੁਰੇ ਅਰਦਾਸ ਕਰ ਮੈਂ ਫਿਰ ਜਿਹੇ ਜਾ ਹੋਇਆ ਉਹੋ ਜਿਹੇ ਨੂੰ ਲੈ ਜਾਣ। ਠੀਕ ਠੀਕ ਹੈ ਜੀ। ਧੰਨਵਾਦ ਜੀ। ਸਾਸਿਕਾਪਤ। ਤੁਹਾਡੇ ਦੂਸਰੇ ਸਾਰੇ ਅਸੀਂ ਸਾਰੇ ਬੰਦ ਨਹੀਂ ਹੁੰਦੇ ਜੀ ਆਪਣੇ ਰੱਖਦੇ। ਬਾਪੂ ਜੀ ਠੀਕ ਹੋ।